ਮੈਮ, ਜਿਸ ਤਰ੍ਹਾਂ ਅ, ਬੀਤੇ ਦਿਨ ਤੋਂ ਲਗਾਤਾਰ ਰਾਤ ਤੋਂ ਵੀ ਮੀਂਹ ਪੈ ਰਿਹਾ ਹੈ, ਸੋ ਹੁਣ ਤੱਕ ਕਿੰਨੀ ਕੁ ਬਾਰਿਸ਼ ਹੋ ਚੁੱਕੀ ਹੈ ਤੇ ਅ, ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਰਹੇਗਾ?
ਅਹ ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਜੂਨ ਦਾ ਮਹੀਨਾ ਹੈ, ਇੱਕ ਤਰ੍ਹਾਂ ਨਾਲ ਮੌਨਸੂਨ ਦੀ ਸਟਾਰਟ ਹੀ ਹੁੰਦੀ ਹੈ, ਕਿਉਂਕਿ ਅਸੀਂ ਜਿਹੜੇ ਮੌਨਸੂਨ ਮੰਥਸ ਨੇ ਉਹਨਾਂ ਦੇ ਵਿੱਚ ਜੂਨ, ਜੁਲਾਈ, ਅਗਸਤ, ਸਤੰਬਰ, ਚਾਰ ਮਹੀਨੇ ਹੀ ਕੰਸੀਡਰ ਕਰਦੇ ਹਾਂ। ਤੇ ਜੂਨ ਦੇ ਵਿੱਚ ਜਿਹੜੀ ਕੱਲ੍ਹ ਬਾਰਿਸ਼ ਹੋਈ ਹੈ, ਕਾਫੀ ਅੱਛੀ ਬਾਰਿਸ਼ ਲੁਧਿਆਣੇ 'ਚ ਰਿਕਾਰਡ ਕੀਤੀ ਗਈ ਹੈ। ਅਹ ਸਾਡੇ ਕੋਲ ਸੰਤਾਲੀ ਪੁਆਇੰਟ ਚਾਰ ਮਿਲੀਮੀਟਰ ਜਿਹੜੀ ਬਾਰਿਸ਼ ਹੈ ਰਿਕਾਰਡ ਹੋਈ ਹੈ ਔਰ ਇਹ ਜਿਹੜੀ ਬਾਰਿਸ਼ ਹੈ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਕਾਫੀ ਅੱਛੀ ਰਹੀ ਹੈ। ਬਾਕੀ ਪੰਜਾਬ ਦੇ ਸਾਰੇ ਅ, ਜ਼ਿਲ੍ਹਿਆਂ ਦੇ ਵਿੱਚ ਵੀ ਮੌਸਮ ਜਿਹੜਾ ਉਹ ਠੀਕ ਰਿਹਾ ਹੈ, ਜਿਹਦੇ ਨਾਲ ਕਿ ਜਿਹੜੇ ਟੈਂਪਰੇਚਰਸ ਨੇ ਉਹ ਫਾਲ ਹੋਏ ਨੇ, ਪਰ ਜਿਹੜੀ ਚੰਗੀ ਬਾਰਿਸ਼ ਆ ਉਹ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਤੇ ਅ, ਜਿਹੜੀ ਸਾਡੇ ਕੋਲ ਪਹਿਲਾਂ ਜੂਨ ਦੇ ਸਟਾਰਟ ਦੇ ਵਿੱਚ ਵੀ ਅੱਛੀ ਬਾਰਿਸ਼ ਹੋਈ ਸੀਗੀ, ਤੋਂ ਸਾਡੇ ਕੋਲ ਹੁਣ ਕੰਪ- ਅ, ਜਿਹੜੀ ਟੋਟਲ ਬਾਰਿਸ਼ ਹੈਗੀ ਉਹ ਅੜਸਠ ਦੇ ਨੀਅਰ ਅਬਾਊਟ ਹੋ ਚੁੱਕੀ ਹੈ ਤੇ ਤਿਰਾਸੀ ਜਿਹੜੀ ਹੈ ਨਾਰਮਲੀ ਜੂਨ ਦੇ ਵਿੱਚ ਹੁੰਦੀ ਹੈ। ਸੋ ਅ, ਕਾਫੀ ਅੱਛੀ ਬਾਰਿਸ਼ ਹੁਣ ਤੱਕ ਜਿਹੜੀ ਹੈ ਰਿਕਾਰਡ ਹੋ ਗਈ ਹੈ, ਜਿਹੜੀ ਫਸਟ ਫੋਰਟਨਾਈਟ ਆਫ ਆਪਾਂ ਜੂਨ ਕਹਿ ਸਕਦੇ ਹਾਂ। ਔਰ ਜਿਹੜੀ ਹੁਣ ਜਿਹੜੀ ਇਹ ਬਾਰਿਸ਼ ਹੋਈ ਹੈ, ਇਹ ਪ੍ਰੀ ਮੌਨਸੂਨ ਸ਼ਾਵਰਸ ਆਪਾਂ ਕਹਿ ਸਕਦੇ ਹੈਗੇ ਆ, ਕਿਉਂਕਿ ਪੱਚੀ ਜੂਨ ਨੂੰ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਪਹੁੰਚਣ ਦੀ ਸੰਭਾਵਨਾ ਹੈਗੀ ਹੈ। ਔਰ ਇਸ ਵਾਰੀ ਜਿਹੜੀ ਐਡਵਾਂਸ ਹੈ ਕਾਫੀ ਮੌਨਸੂਨ, ਕਿਉਂਕਿ ਨਾਰਮਲੀ ਇਹ ਇੱਕ ਜੁਲਾਈ ਨੂੰ ਜਿਹੜੀ ਪੰਜਾਬ ਦੇ ਵਿੱਚ ਪਹੁੰਚਦੀ ਹੈ। ਸੋ ਜਿਸ ਤਰ੍ਹਾਂ ਕਿ ਕੇਰਲਾ ਕੋਸਟ ਦੇ ਉੱਤੇ ਵੀ ਇਸ ਵਾਰੀ ਜਿਹੜੀ ਮੌਨਸੂਨ ਹੈ ਉਹ ਐਡਵਾਂਸ ਸੀਗੀ ਛੇ ਸੱਤ ਦਿਨ, ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਅ, ਇਸ ਵਾਰੀ ਐਡਵਾਂਸ ਹੀ ਲੱਗ ਰਹੀ ਹੈਗੀ ਹੈ ਤੇ ਉਮੀਦ ਕਰਦੇ ਹਾਂ ਕਿ ਪੱਚੀ ਨੂੰ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਪਹੁੰਚੇਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਇਸ ਤਰ੍ਹਾਂ ਹੀ ਸਾਨੂੰ ਜਿਹੜੀ ਪ੍ਰੀ ਮੌਨਸੂਨ ਸ਼ਾਵਰਸ ਦੇਖਣ ਨੂੰ ਮਿਲਣਗੇ।
ਤੇ ਮੈਮ, ਤਾਪਮਾਨ ਲੱਗਦਾ ਵੀ ਕੁਝ ਕਮੀ ਆਈ ਹੈ, ਤਾਪਮਾਨ ਦੇ ਵਿੱਚ ਵੀ ਕੋਈ ਗਿਰਾਵਟ ਦਰਜ ਕੀਤੀ ਗਈ ਹੈ ਤੇ ਕਿੰਨਾ ਕੁ ਫਰਕ ਹੈ?
ਹਾਂਜੀ, ਟੈਂਪਰੇਚਰਸ ਦੇ ਵਿੱਚ ਕਾਫੀ ਫਰਕ ਪਿਆ, ਜਿਸ ਤਰ੍ਹਾਂ ਕਿ ਨੋਰਮਲ ਜਿਹੜਾ ਦਿਨ ਦਾ ਤਾਪਮਾਨ ਹੈ ਜਾਂ ਰਾਤ ਦਾ ਤਾਪਮਾਨ ਹੈ, ਦੋਨੇ ਹੀ ਜਿਹੜੇ ਨੋਰਮਲ ਨਾਲੋਂ ਘੱਟ ਰਿਕਾਰਡ ਕੀਤੇ ਜਾ ਰਹੇ ਨੇ। ਅਹ ਜਿਸ ਤਰ੍ਹਾਂ ਕਿ ਅਠੱਤੀ ਕੁ ਡਿਗਰੀ ਸਾਡੇ ਕੋਲੋਂ ਨਾਰਮਲੀ ਟੈਂਪਰੇਚਰ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਤੇ ਸਾਡੇ ਕੋਲ ਕੱਲ੍ਹ ਸੈਂਤੀ ਡਿਗਰੀ ਰਿਕਾਰਡ ਹੋਇਆ। ਹਾਲਾਂਕਿ ਸਾਡੇ ਕੋਲ ਪਹਿਲਾਂ ਚੁਤਾਲੀ ਪੰਤਾਲੀ ਡਿਗਰੀ ਤੱਕ ਵੀ ਜਿਹੜਾ ਮਤਲਬ ਫਸਟ ਵੀਕ ਆਫ ਜੂਨ ਜਿਹੜਾ ਚਲਿਆ ਗਿਆ ਸੀਗਾ, ਤੇ ਉਹਦੇ ਕਰਕੇ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅਹ ਮਤਲਬ ਪ੍ਰੀ ਮੌਨਸੂਨ ਸ਼ਾਵਰਸ ਨੇ ਉਹ ਅਹ, ਮਤਲਬ ਪੁਸ਼ ਹੋਏ ਨੇ। ਤੇ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈ ਉਹ ਵੀ ਸਾਡੇ ਕੋਲ ਤੇਤੀ ਡਿਗਰੀ ਤੱਕ ਪਹੁੰਚ ਗਿਆ ਸੀਗਾ, ਪਰ ਹੁਣ ਕੱਲ੍ਹ ਜਿਵੇਂ ਬਾਰਿਸ਼ ਹੋਈ ਹੈ ਤਾਂ ਚੌਵੀ ਡਿਗਰੀ ਜਿਹੜਾ ਉਹ ਰਿਕਾਰਡ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਨਾਈਟ ਟੈਂਪਰੇਚਰ ਹੈ ਉਹ ਥੋੜ੍ਹਾ ਜਿਹਾ ਵੱਧ ਸਕਦਾ ਹੈ, ਕਿਉਂਕਿ ਬੱਦਲਵਾਈ ਦੀ ਸੰਭਾਵਨਾ ਹੈਗੀ ਹੈ, ਔਰ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਜਿਹੜਾ ਸੈਂਤੀ ਅਠੱਤੀ ਦੇ ਨੀਅਰ ਅਬਾਊਟ ਹੀ ਰਹੇਗਾ।
ਮੈਨੂੰ ਲੱਗਦਾ ਕਿਸਾਨਾਂ ਲਈ ਲਾਹੇਵੰਦ ਹੋਊਗੀ, ਕਿਉਂਕਿ ਝੋਨੇ ਦੀ ਬਿਜਾਈ ਚੱਲ ਰਹੀ ਹੈ, ਜ਼ਿਆਦਾ ਪਾਣੀ ਦੀ।
ਬਿਲਕੁਲ ਹਾਂਜੀ, ਝੋਨੇ ਲਈ ਇਹ ਬਹੁਤ ਵਧੀਆ ਹੈ, ਕਿਉਂਕਿ ਇਹ ਜਿਹੜਾ ਸੀਜ਼ਨ ਹੈ ਇਹਦੇ ਵਿੱਚ ਜਿਹੜੀ ਟਰਾਂਸਪਲਾਂਟਿੰਗ ਹੋ ਰਹੀ ਹੈ, ਜਿਹਦੇ ਕਰਕੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਕਈ ਵਾਰੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਖੜ੍ਹਾ ਕਰਨਾ ਪੈਂਦਾ, ਤੇ ਜੇ ਮਤਲਬ ਉਹ ਇੱਕ ਤਰ੍ਹਾਂ ਨਾਲ ਸਾਡੇ ਕੋਲ ਮਤਲਬ ਅ, ਬੋਝ ਹੀ ਹੁੰਦਾ ਕਿ ਧਰਤੀ ਦਾ ਹੇਠਲਾ ਅਸੀਂ ਪਾਣੀ ਜਿਹੜਾ ਵਰਤ ਰਹੇ ਹਾਂ। ਪਰ ਜਿਵੇਂ ਮੌਨਸੂਨ ਸ਼ਾਵਰ ਸਾਨੂੰ ਅਗਰ ਉਹਦੇ ਨਾਲ ਕੋਇਨਸਾਈਡ ਕਰ ਜਾਂਦੇ ਆ ਤਾਂ ਅਸੀਂ ਉਹ ਜਿਹੜਾ ਧਰਤੀ ਵਾਲਾ ਪਾਣੀ ਆ ਉਹਨੂੰ ਬਚਾ ਸਕਦੇ ਹਾਂ। ਦੂਜਾ ਜਿਹੜਾ ਉਹਨਾਂ ਨੇ ਇਲੈਕਟ੍ਰੀਸਿਟੀ ਦੇ ਵਿੱਚ ਵੀ ਇਹਦੇ 'ਤੇ ਜਿਹੜਾ ਬੋਝ ਪੈਂਦਾ ਉਹ ਵੀ ਘੱਟ ਹੋ ਜਾਏਗਾ, ਕਿਉਂਕਿ ਜਿਹੜਾ ਨੈਚੁਰਲੀ ਸਾਡੇ ਕੋਲ ਪਾਣੀ ਮਿਲ ਜਾਏਗਾ, ਉਹਦੇ ਨਾਲ ਆਪਾਂ ਝੋਨੇ ਦੀ ਜਿਹੜੀ ਟਰਾਂਸਪਲਾਂਟਿੰਗ ਕਰ ਸਕਦੇ ਹਾਂ। ਬਾਕੀ ਨਰਮੇ ਲਈ ਥੋੜ੍ਹਾ ਜਿਹਾ ਇਹ ਧਿਆਨ ਰੱਖਣ ਦੀ ਲੋੜ ਹੈਗੀ ਹੈ। ਉਹਦੇ ਵਿੱਚ ਜਿਹੜਾ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਪਾਣੀ ਆ ਉਹਨੂੰ ਖੜ੍ਹਾ ਨਾ ਹੋਣ ਦੇਣ। ਝੋਨੇ ਨਰਮੇ ਦੇ ਵਿੱਚ ਹੋਇਆ ਜਾਂ ਮੱਕੀ ਦੇ ਵਿੱਚ ਹੋਇਆ ਜਾਂ ਮਤਲਬ ਗੰਨੇ ਦੇ ਵਿੱਚ ਹੋਇਆ, ਇਹਨਾਂ ਦੇ ਵਿੱਚ ਪਾਣੀ ਦਾ ਜਿਹੜਾ ਨਿਕਾਸ ਆ ਉਹ ਜ਼ਰੂਰੀ ਹੈ। ਬਾਕੀ ਝੋਨੇ ਲਈ ਇਹ ਜਿਹੜਾ ਮਤਲਬ ਬਾਰਿਸ਼ ਹੈਗੀ ਉਹ ਕਾਫੀ ਲਾਹੇਵੰਦ ਹੈ।
ਮੈਮ, ਜਿਵੇਂ ਅ, Ludhiana ਪੱਛਮੀ ਹਲਕੇ ਦੇ ਵਿੱਚ ਉੱਨੀ ਤਰੀਕ ਨੂੰ VOTING ਵੀ ਹੋਣੀ ਹੈ, ਸੋ ਕੁਝ ਮੌਸਮ ਦੇ ਵਿੱਚ ਦੇਖਿਆ ਸੀ ਤਬਦੀਲੀ ਵੇਖਣ ਨੂੰ ਮਿਲੀ ਹੈ, ਕੁਝ ਰਾਹਤ ਮਿਲੀ ਹੈ, ਥੋੜਾ ਮੌਸਮ ਟੈਂਪਰੇਚਰ ਥੱਲੇ ਆਇਆ ਹੈ। ਸੋ ਕਿਸ ਤਰ੍ਹਾਂ ਦਾ ਮੌਸਮ ਲੱਗਦਾ ਹੈ ਕਿ ਅ, ਮੌਸਮ ਠੀਕ ਰਹੇਗਾ ਜਾਂ ਗਰਮੀ ਹੋ ਜਾਏਗੀ ਉਸ ਦਿਨ ਵੀ ਥੋੜਾ ਜਿਹਾ?
ਨਹੀਂ, ਜਿਸ ਤਰ੍ਹਾਂ ਕਿ ਸਾਨੂੰ ਮਤਲਬ I am D ਵੱਲੋਂ ਜਿਹੜੀ ਫੋਰਕਾਸਟ ਹੈਗੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੀ ਮਾਨਸੂਨ ਸ਼ਾਵਰਸ ਨੇ ਇਸ ਤਰ੍ਹਾਂ ਹੀ ਕੰਟੀਨਿਊ ਰਹਿਣਗੇ। ਸੋ ਮਤਲਬ ਕਹਿ ਸਕਦੇ ਹਾਂ ਕਿ ਛੱਡ ਛੱਡ ਕੇ ਜਿਵੇਂ ਬਾਰਿਸ਼ ਹੋ ਸਕਦੀ ਹੈ, ਕਦੇ ਕਿਸੇ ਡਿਸਟ੍ਰਿਕਟ 'ਚ ਹੋ ਗਈ, ਕਦੇ ਕਿਸੇ 'ਚ, ਬਟ ਇਹ ਪ੍ਰੀ ਮਾਨਸੂਨ ਸ਼ਾਵਰਸ ਜਿਹੜੇ ਨੇ ਉਹ ਕੰਟੀਨਿਊ ਰਹਿਣਗੇ ਵੀਕ ਤੱਕ। ਇੱਕੀ ਬਾਈ ਨੂੰ ਫਿਰ ਸਾਡੇ ਕੋਲ ਕਾਫੀ ਫਿਰ ਅੱਛੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਔਰ ਉਸ ਤੋਂ ਬਾਅਦ ਫਿਰ ਪੱਚੀ ਨੂੰ ਜਿਹੜੀ ਹੈ ਮਾਨਸੂਨ ਦੇ ਆਉਣ ਦੇ ਸੰਭਾਵਨਾ ਹੈ।
ਤਾਪਮਾਨ ਵੀ ਲੱਗਦਾ ਮੈਮ ਇਹਨਾਂ ਦਿਨਾਂ ਦੌਰਾਨ ਡਾਊਨ ਰਹੇਗਾ ਥੋੜ੍ਹਾ ਜਿਹਾ ਰਾਹਤ?
ਹਾਂਜੀ, ਬਿਲਕੁਲ। ਜਿਸ ਤਰ੍ਹਾਂ ਕਿ ਅਗਰ ਹਵਾ ਚੱਲਦੀ ਹੈ ਜਾਂ ਬਾਰਿਸ਼ ਹੁੰਦੀ ਹੈ, ਜਿਸ ਤਰ੍ਹਾਂ ਕਿ ਕੱਲ੍ਹ ਵੀ ਤੁਹਾਨੂੰ ਦੱਸਿਆ ਕਿ ਟੈਂਪਰੇਚਰ ਜਿਹੜਾ ਉਹ ਨਾਰਮਲ ਨਾਲੋਂ ਘੱਟ ਹੀ ਰਿਕਾਰਡ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਹਵਾ ਚੱਲਦੀ ਹੈ ਔਰ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਬੱਦਲਵਾਈ ਰਹੇਗੀ, ਤਾਂ ਉਹਦੇ ਨਾਲ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਕਾਫੀ ਘੱਟ ਰਹੇਗਾ। ਬਾਕੀ ਇਹ ਹੈ ਕਿ ਮੋਇਸਚਰ ਜਿਹੜਾ ਹਿਊਮਿਡਿਟੀ ਹੈ ਉਹ ਥੋੜ੍ਹੀ ਜਿਹੀ ਮਤਲਬ ਵਧੇਗੀ, ਕਿਉਂਕਿ ਬਾਰਿਸ਼ ਦੇ ਨਾਲ ਅੱਜ ਵੀ ਸਾਡੇ ਕੋਲ ਨੱਬੇ ਤੋਂ ਉੱਪਰ ਜਿਹੜੀ ਮਾਰਨਿੰਗ ਦੀ ਜਿਹੜੀ ਰਿਲੇਟਿਵ ਹਿਊਮਿਡਿਟੀ ਰਿਕਾਰਡ ਕੀਤੀ ਗਈ ਹੈ। ਸੋ ਉਹਦੇ ਨਾਲ ਥੋੜ੍ਹਾ ਜਿਹਾ ਮਤਲਬ ਅਨਕੰਫਰਟੇਬਲ ਹੋ ਸਕਦਾ, ਬਟ ਟੈਂਪਰੇਚਰਸ ਜਿਹੜੇ ਨੇ ਉਹ ਕਾਫੀ ਘੱਟ।